ਇਤ ਚਿੱਠੀ ਨਹੀਂ ਚਪੇੜਾ ਨੇ ਚਪੇੜਾ ਜਿਹੜੀਆਂ ਸਿਸਟਮ ਦੇ ਤੇ ਸੈਂਟਰ ਸਰਕਾਰ ਵਾਲੇ ਮਿਤਸ਼ਾਹ ਹੋਰਾਂ ਦੇ ਮੋਟਾ ਭਾਈ ਦੇ ਚਪੇੜਾ ਵਾਂਗੂ ਵੱਜਣੀਆਂ ਤੇ ਕਈਆਂ ਕੀਨੇ ਨੇ ਇਹ ਸਾਡੀ ਕੌਮ ਦੇ ਜਿੱਦਾਂ ਸ਼ਹੀਦ ਦੀਆਂ ਗੱਲਾਂ ਨੇ ਪਹੁੰਚਦੀਆਂ ਕਰ ਦਿਓ ਦੋਸਤੋ ਜੇ ਸਿੱਖ ਕੌਮ ਦੀ ਹੋਂਦ ਬਚਾਉਣੀ ਲੋਚਦੇ ਹੋ ਕਿਉਂਕਿ ਜਿੰਨਾ ਤੋਂ ਆਸ ਰੱਖੀ ਬੈਠੇ ਉਹਨਾਂ ਨੇ ਤਾਂ ਡੋਬ ਤੇ ਜਿਹੜਾ ਡੋਬਣਾ ਸੀ ਤੇ ਮੈਂ ਅੱਜ ਗੱਲ ਕਰਨ ਲੱਗਿਆ ਉਸ ਜਫਰਨਾਮੇ ਦੀ ਜਿਹੜਾ ਕੱਲ ਹੀ ਲਿਖਿਆ ਗਿਆ ਤੇ ਲਿਖਿਆ ਕਿਹਦੇ ਨਾਂ ਗਿਆ ਜਿਵੇਂ ਗੁਰੂ ਗੋਬਿੰਦ ਸਿੰਘ ਨੇ ਰੰਗਜੀਤ ਦੇ ਨਾਲ ਜਫਰਨਾਮਾ ਲਿਖਿਆ ਦੀ ਨਾ ਅੰਦਰ ਹਲਾਤਾ ਸੀ ਤਾਂ ਜੇ ਇਹਨਾਂ ਗੱਲਾਂ ਨੂੰ ਸੁਣ ਕੇ ਥੋੜਾ ਵੀ ਅੰਦਰ ਨਾ ਹੱਲਿਆ ਤਾਂ ਫਿਰ ਹੁਕਮ ਰਾਨ ਦਾ ਵੀ ਨਹੀਂ ਹਲਣਾ ਪਰ ਇਹ ਜਫਰਨਾਮਾ ਅਮਿਤ ਸ਼ਾਹ ਦੇ ਨਾਲ ਲਿਖਿਆ ਤੇ ਸਾਡੇ ਜਿੰਦਾ ਸ਼ਹੀਦ ਰਾਜੋਆਣੇ ਨੇ ਲਿਖਿਆ ਜੇਲ੍ਹ ਚੋਂ ਬੈਠੇ ਨੇ ਕਿਉਂਕਿ ਜੇਲ੍ਹ ਤੋਂ ਬਾਹਰ ਵਾਲਿਆਂ ਨੂੰ ਗੱਲ ਨਹੀਂ ਇਹ ਕਰਨ ਦਿੰਦੇ ਜੇ ਜਿਹੜੇ ਕਰਦੇ ਉਹਨਾਂ ਨੂੰ ਜੇਲ੍ਹ ਚ ਡੱਕ ਦਿੰਦੇ ਤਾਂ ਫਿਰ ਜੇਲ੍ਹ ਦੇ ਵਿੱਚੋਂ ਜਿਵੇਂ ਕਹਿੰਦੇ ਨਾ ਗੈਂਗਸਟਰ ਹੁਣ ਜੇਲ੍ਹ ਦੇ ਵਿੱਚੋਂ ਚਲਾ ਰਿਹਾ ਸਿਸਟਮ ਤਾਂ ਜੇਲ੍ਹ ਦੇ ਵਿੱਚੋਂ ਜਿਵੇਂ ਮੁਲਕ ਚੱਲ ਰਿਹਾ ਤਾਂ ਹੁਣ ਜੇਲ੍ਹ ਦੇ ਵਿੱਚੋਂ ਸਰ ਇਹ ਸਵਾਲ ਦੋਸਤੋ ਪਹੁੰਚ ਦੇ ਕਰਨੇ ਸਾਨੂੰ ਪਹਿਣਗੇ ਕਿਉਂਕਿ ਜੇ ਤੁਸੀਂ ਆਸ ਰੱਖੋ ਬਾਦਲ ਕਾ ਲਾਣਾ ਐ ਜੀਪੀਸੀ ਵਾਲੇ ਇਹ ਪਹੁੰਚਦੀਆਂ ਕਰ ਦੇਣਗੇ ਕਿਉਂਕਿ ਇਹ ਲੋਕ ਤਾਂ ਪਹਿਲੀ ਉਹਨਾਂ ਦੇ ਅੱਗੇ ਬਿਛੇ ਹੋਏ ਨੇ ਤੇ ਉਹ ਲੋਕ ਸਮਝਦੇ ਕਿ ਚੁੱਕੇ ਆ ਕਿ ਜਿਹੜੇ ਸਿੱਖ ਕੌਮ ਆ ਇਹ ਸਮਝੌਤਾਵਾਦੀ ਕੌਮ ਆ ਪਰ ਸਮਝੌਤੇ ਤੋਂ ਅੱਜ ਰਾਜਵਾਨੇ ਨੇ ਸਾਫ਼ ਮੁਨਕਰ ਹੋ ਕੇ ਜਵਾਬ ਦਿੱਤਾ ਤੇ ਮਿਤਸ਼ਾ ਦੇ ਮੂੰਹ ਤੇ ਇੱਕ ਚਿੱਠੀ ਦੇ ਰੂਪ ਚ ਇੱਕ ਚਪੇੜ ਮਾਰੀ ਆ ਤੇ ਉਹ ਚਪੇੜ ਦੇ ਵਿੱਚ ਉਹਨੇ ਕਿਹਾ ਕੀ ਆ ਜਿਹੜਾ ਗੌਰ ਕਰਿਓ ਤੇ ਇਹਨਾਂ ਗੱਲਾਂ ਨਾਲ ਜੇ ਸਹਿਮਤੀ ਰੱਖਦੇ ਹੋ ਤਾਂ ਉਹਨੂੰ ਸਲਾਮ ਵੀ ਕਰਿਓ ਤੇ ਭਾਈ ਰਾਜਵਾਨਾਂ ਦੀ ਜਿਹੜੀ ਕੀ ਹੈ ਜਿੰਦਾ ਸ਼ਹੀਦ ਦਾ ਤਰਜਾ ਜਿਹਨੂੰ ਔਕਾਤ ਤਖਤ ਵੱਲੋਂ ਮਿਲਿਆ ਗਿਆ ਤਾਂ ਉਸ ਸ਼ਹੀਦ ਦੇ ਗੱਲਬਾਤ ਨੂੰ ਅੱਗੇ ਪਹੁੰਚਦੀ ਕਰਨ ਵਾਸਤੇ ਹੱਥ ਜੋੜ ਕੇ ਬੇਨਤੀ ਕਰਦੇ ਪੋਸਟ ਸ਼ੇਅਰ ਜ਼ਰੂਰ ਕਰਿਓ ਯਾਰ ਕਿਉਂਕਿ ਜਫਰਨਾਮੇ ਤੋਂ ਕੱਟ ਨਹੀਂ ਤੇ ਮੀਲ ਪੱਥਰ ਸਾਫਤ ਹੋਣੀ ਆ ਸਿੱਖਾਂ ਦੀ ਹੋਣ ਦੇ ਲਈ ਕਿਉਂਕਿ ਅੱਜ ਜੇ ਹਕੂਮਤ ਨੂੰ ਕੋਈ ਬੰਦਾ ਚੈਲੰਜ ਕਰ ਸਕਿਆ ਓਪਨਲੀ ਚੈਲੰਜ ਕੀਤਾ ਗਿਆ ਤਾਂ ਉਹਦੇ ਵਿੱਚ ਭਾਈ ਰਾਜਵਾਨਾ ਜੀ ਨੇ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਕਲਮ ਦੇ ਨਾਲ ਵੀ ਸਾਨੂੰ ਸੋਧਣਾ ਆਉਂਦਾ ਜਿਵੇਂ ਗੁਰੂ ਸਾਹਿਬ ਨੇ ਕਲਮ ਦੇ ਨਾਲ ਔਰੰਗਜੇਬ ਹਰਾਇਆ ਸੀ ਤਾਂ ਉਸੇ ਤਰੀਕੇ ਨਾਲ ਜੇ ਕਲਮ ਦੇ ਨਾਲ ਇੱਕ ਉਹ ਬૌਧਿਕਤਾ ਦਾ ਸਬੂਤ ਦਿੱਤਾ ਭਾਈ ਰਾਜੋਣਾ ਜੀ ਨੇ ਮੈਂ ਕਿਹਾ ਕੋਈ ਕੱਲ ਬਖਸ਼ੀ ਨਹੀਂ ਯਾਰ ਸਰਕਾਰ ਦੀ ਜਿਵੇਂ ਔਰੰਗਜੇਬ ਦੀਆਂ ਕਰਤੂਤਾ ਗਣਾਂਗੀਆਂ ਸੀ ਨਾ ਜੇ ਕਰਤੂਤਾ ਗਣਾਉਣੀਆਂ ਨੇ ਕਿਹਦੀਆਂ ਹੁਕਮਰਾਨਾਂ ਦੀਆਂ ਤੇ ਗਿਣਉਣ ਦੀ ਸ਼ੁਰੂਆਤ ਭਾਈ ਸਾਹਿਬ ਨੇ ਕਿੱਥੋਂ ਕੀਤੀ ਆ ਦੋਸਤੋ ਪਹਿਲਾਂ ਉੱਥੋਂ ਸ਼ੁਰੂ ਕਰਦੇ ਆ ਤੇ ਮੈਂ ਇੱਕੋ ਤੁਹਾਨੂੰ ਗੱਲ ਕਹਿ ਦਿੰਨਾ ਇੱਕ ਮੰਗ ਕਰਦਾ ਸ਼ੁਰੂ ਦੇ ਵਿੱਚ ਫਿਰ ਕਈ ਵਾਰੀ ਭੁੱਲ ਜਾਂਦਾ ਕਿ ਸੌਦਾ ਸਾਧ ਦੀ ਜੇ ਮਾਫੀਨਾਮੇ ਦੀ ਐਡਵਰਟਾਈਜ਼ਮੈਂਟ ਐ ਜੀ ਪੀ ਸੀ ਕਰ ਸਕਦੀ ਹੈ ਨਾ ਤਾਂ ਭਾਈ ਰਾਜੋਹਾਣੇ ਦਾ ਜਿਹੜਾ ਮੇਣਾ ਠੀਕ ਹੈ ਨਾ ਅਮਿਤ ਸ਼ਾਹ ਨੂੰ ਜੇ ਤੁਸੀਂ ਵੀ ਉਹ ਮੇਣਾ ਦੇਣਾ ਚਾਹੁੰਦੇ ਹੋ ਤਾਂ ਐ ਜੀ ਪੀ ਸੀ ਤੋਂ ਮੰਗ ਕਰਿਓ ਕਿ ਇਸ ਚਿੱਠੀ ਨੂੰ ਵੱਧ ਤੋਂ ਵੱਧ ਹਰੇਕ ਅਖਬਾਰ 'ਚ ਛਪਾਉਣ ਤੇ ਖਾਸ ਤੌਰ ਤੇ ਮੈਂ ਸਰਕਾਰ ਵਾਲਿਆਂ ਨੂੰ ਵੀ ਬੇਨਤੀ ਕਰਦਾ ਸਾਡੀ ਜਿਹੜੀ ਪੰਜਾਬ ਸਰਕਾਰ ਆ ਜਿਹੜੀ ਐਡਵਰਟਾਈਜ਼ਮੈਂਟ ਕਹਿੰਦੇ ਬਾਹਰਲੇ ਸੂਬਿਆਂ 'ਚ ਜਾ ਕੇ ਕਰਕੇ ਆਈ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਨੰਗਿਆ ਕਰਿਓ ਸੈਂਟਰ ਵਾਲਿਆਂ ਨੂੰ ਜਿਨ੍ਹਾਂ ਨੂੰ ਕਿ ਜਿਨ੍ਹਾਂ ਦੇ ਮੂੰਹ ਤੇ ਚਪੇੜ ਵਾਂਗੂ ਵੱਜਣੀ ਆ ਤਾਂ ਤੁਸੀਂ ਵੀ ਜੇ ਐਡਵਰਟਾਈਜ਼ਮੈਂਟ ਦੇ ਖਰਚਾ ਕਰ ਸਕਦੇ ਹੋ ਤਾਂ ਇਹ ਚਿੱਠੀ ਦੇ ਥੋੜਾ ਮੋਟਾ ਖਰਚਾ ਕਰਕੇ ਇਹਨੂੰ ਹੋਰ ਸਟੇਟਾਂ ਦੇ ਵਿੱਚ ਤੇ ਨੈਸ਼ਨਲ ਲੈਵਲ ਦੇ ਅਖਬਾਰਾਂ ਦੇ ਵਿੱਚ ਸ਼ਬਾਹ ਜ਼ਰੂਰ ਦਿਓ ਸਰਕਾਰ ਤੋਂ ਵੀ ਮੰਗ ਕਰਦੇ ਆ ਜੇ ਤੁਸੀਂ ਵੀ ਸਿੱਖਾਂ ਦੇ ਥੋੜੇ ਮੋਟੇ ਸਕੇ ਹੈਗੇ ਹੋ ਤੇ ਆਜੀਪੀਸੀ ਤੋਂ ਅਸੀਂ ਹੱਕ ਨਾਲ ਮੰਗ ਕਰਨੀਆਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰਿਓ ਤੇ ਵੰਗ ਵੀ ਕਰਿਓ ਤੇ ਲਿਖਿਆ ਕੀ ਆ ਭਾਈ ਸਾਹਬ ਨੇ ਮੈਂ ਕਹਿੰਦਾ ਰਾਜਨੀਤਿਕ ਤੇ ਇਤਿਹਾਸਕ ਜਿਹੜੀਆਂ ਮਸਾਲਾਂ ਦੇ ਕੋ ਉਹਨਾਂ ਨੇ ਜਿਹੜਾ ਸਬੂਤ ਦਿੱਤਾ ਬਹੁਤ ਦਾ ਦੇ ਚ ਪੇਡ ਮਾਰੀਆ ਸ਼ੁਰੂ ਚ ਉਹਨਾਂ ਨੇ ਗੱਲ ਕੀ ਕਹੀ ਆ ਕਹਿੰਦੇ ਸਤਿਕਾਰਯੋਗ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਮਿਤਸ਼ਾਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਉਸ ਤੋਂ ਅੱਗੇ ਸਮੁੱਚੀ ਕੌਮ ਦੀ ਸਮੁੱਚੀ ਮਨੁੱਖਤਾ ਦੀ ਭਲੇ ਦੀ ਅਰਦਾਸ ਕਰਦੇ ਹੋਏ ਉਹਨਾਂ ਨੂੰ ਸੰਬੋਧਨ ਹੋਏ ਕਹਿੰਦੇ ਆ ਕਹਿੰਦੇ ਮੈਨੂੰ 28 ਸਾਲ ਹੋ ਗਏ ਜੇਲ੍ਹ ਚ ਬੈਠੇ ਨੂੰ ਤੇ 17 ਸਾਲ ਹੋ ਗਏ ਫਾਂਸੀ ਵਾਲੀ ਕੋਠੜੀ ਚ ਬੈਠੇ ਨੂੰ ਤੁਸੀਂ ਮੈਨੂੰ ਸੰਬੋਧਨ ਹੋ ਕੇ ਕਹਿੰ ਮਿਤਸ਼ਾ ਕਹਿੰਦਾ ਕਿ ਜਿਹੜੇ ਬੰਦੇ ਨੂੰ ਆਪਦੇ ਕੀਤੇ ਦਾ ਪਛਤਾਵਾ ਹੈ ਨੂੰ ਉਹਨੂੰ ਮਾਫੀ ਕਾਦੀ ਤਾਂ ਫਿਰ ਉਹਨੇ ਦੋਗਲਾ کردار ਨੰਗਾ ਕੀਤਾ ਇਸ ਗੱਲ ਦੇ ਵਿੱਚ ਭਾਈ ਰਾਜਵੰਨਾ ਜੀ ਨੇ ਉਹ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਕਿ ਇਹ ਗੁਨਾਹ ਕਹਿੰਦਾ ਪਹਿਲੀ ਗੱਲ ਤਾਂ ਜਿਹੜਾ ਮੈਂ ਕੀਤਾ ਮੈਨੂੰ ਕੀਤੇ ਦੇ ਪਛਤਾਵਾ ਨਹੀਂ ਮੈਨੂੰ ਮਾਣ ਆ ਮੈਂ ਇਹਦੀ ਕਦੇ ਮਾਫੀ ਨਹੀਂ ਮੰਗਦਾ ਦੂਜੀ ਗੱਲ ਕਹਿੰਦੇ ਤੁਸੀਂ ਜਿਹੜਾ ਕਾਨੂੰਨ ਅਜੇ ਮੁਲਕ 'ਚ ਬਣਿਆ ਨਹੀਂ ਤੁਸੀਂ ਉਹ ਕਾਨੂੰਨ ਮੇਰੇ ਤੇ ਲਾਗੂ ਕਰਨਾ ਚਾਹੁੰਦੇ ਹੋ ਕਿਉਂਕਿ ਦੋਸਤੋ ਅਸੀਂ ਸਾਰੇ ਜਾਣਦੇ ਆ ਉਹ ਕਾਨੂੰਨ ਹੁਣ ਬਣਾਇਆ ਜਿਸ 'ਚ ਮਰਸੀ ਪਟੀਸ਼ਨ ਦੇ ਵਿੱਚ ਥਰਡ ਪਾਰਟੀ ਬਾਕੀ ਹੋਰ ਬੰਦਾ ਕਹਿੰਦੇ ਕੀ ਆ ਉਹ ਨਹੀਂ ਰਿਕੁਐਸਟ ਨਹੀਂ ਪਾ ਸਕਦਾ ਤੇ ਐ ਜੀਪੀ ਜਿਹੜੀ ਨੇ ਰਿਕੁਐਸਟ ਪਾਈ ਉਹ ਕਿੰਨੇ ਸਾਲ ਪਹਿਲਾਂ ਪਾਈ ਆ ਸਾਰੇ ਜਾਣਦੇ ਆ ਕਾਨੂੰਨ ਨੇ ਹੁਣ ਬਣਾਇਆ ਕਿ ਥਰਡ ਪਾਰਟੀ ਉਹਦੇ ਚ ਮਰਸੀ ਪਟੀਸ਼ਨ ਨਹੀਂ ਪਾ ਸਕਦੀ ਤੇ ਦੂਸਰਾ ਜਿਹੜੀ ਉਹਨਾਂ ਨੇ ਅਹਿਮ ਗੱਲ ਆਖੀ ਉਹ ਕਹਿੰਦੇ ਤੁਸੀਂ ਮਾਫੀ ਮੰਗਣ ਦੀ ਗੱਲ ਕਰਦੇ ਹੋ 1984 ਦੇ ਵਿੱਚ ਜਦੋਂ ਦੋਸਤੋਂ ਕਲਕੱਟਾ ਢਟਾਇਆ ਜਾਂਦਾ ਤਾਂ ਕਹਿੰਦੇ ਥੋੜਾ ਜਿਹੜਾ ਅੱਜ ਸਭ ਤੋਂ ਵੱਡਾ ਆਗੂ ਆ ਮੋਦੀ ਪ੍ਰਧਾਨ ਮੰਤਰੀ ਜਿਹੜਾ ਬਣਿਆ ਉਹਨੇ ਕਿਹਾ ਕੀ ਸੀ ਕਹਿੰਦਾ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਸੀ ਸੀਨੇ ਮਗਰ ਸੀਨੇ ਦੇ ਵਿੱਚ ਖੋਪਿਆ ਹੋਇਆ ਖੰਜਰਾ ਤੇ ਕਹਿੰਦੇ ਫਿਰ ਉਸੇ ਖੰਜਰ ਦਾ ਸੀ ਬਦਲਾ ਲੈਨੇ ਆ ਤਾਂ ਫਿਰ ਅਸੀਂ ਮਾੜੇ ਹੋਗੇ ਇਹ ਗੱਲ ਤੁਹਾਨੂੰ ਸੋਚਣੀ ਪੈਣੀ ਆ ਮਤਿ ਸ਼ਾਹ ਜੀ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੁਸੀਂ ਖੜਨਾ ਕਿਹਦੇ ਨਾਲ ਆ ਤੁਸੀਂ ਪੁਸ਼ਤਪਨਾਹੀ ਕਰਨੀ ਆ ਗੁਨਾਹ ਕਰਨ ਵਾਲੇ ਪਾਪੀਆਂ ਦੀ ਜਾਂ ਲੜਨ ਵਾਲਿਆਂ ਨੂੰ ਜਿਹੜਾ ਕੀ ਆ ਤੁਸੀਂ ਉਹਨਾਂ ਦਾ ਸਾਥ ਦੇਣਾ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੁਹਾਡਾ ਹਕਮਰਾਨ ਕੀ ਕਹਿੰਦਾ ਤਾਂ ਤੁਸੀਂ ਸਿੱਖ ਭਾਵਨਾਵਾਂ ਦਾ ਵੀ ਮਜ਼ਾਕ ਉਡਾ ਰਹੇ ਹੋ ਤੇ ਆਪਣੇ ਆਗੂ ਦਾ ਵੀ ਇੱਕ ਢੰਗ ਨਾਲ ਤੁਸੀਂ ਨਿਰਾਦਰ ਕਰ ਰਹੇ ਹੋ ਕਿਉਂਕਿ ਮੋਦੀ ਨੇ ਖੁਦ ਕਿਹਾ ਸੀ ਕਿ 84 ਦੇ ਵਿੱਚ ਜਿਹੜਾ ਕੁਝ ਹੋਇਆ ਹਕਮਰਾਨਾਂ ਵੱਲੋਂ ਕੀਤਾ ਗਿਆ ਧਾਰਮਿਕ ਜਿਹੜਾ ਸਥਾਨ ਆ ਉਹਦੀ ਰੋਹਾਨੀਅਤ ਦਾ ਕੇਂਦਰ ਉਹਦੇ ਟੈਂਪ ਟੋਪਾ ਚਾੜ੍ਹ ਕੇ ਸਾਡੇ ਤੇ ਅਟੈਕ ਕੀਤਾ ਗਿਆ ਉਹਨੂੰ ਮੋਦੀ ਨੇ ਕੰਡੈਮਨ ਕੀਤਾ ਸੀ ਤੇ ਤੁਸੀਂ ਆ ਜੋਸ਼ੇ ਖਾਤਰ ਕਹਿੰਦੇ ਹੋ ਮਾਫੀ ਮੰਗੀ ਜਾਵੇ ਦੋਗਲੇ ਕਿਰਦਾਰ ਨੇ ਤੁਹਾਡੇ ਦੂਸਰੀ ਜਿਹੜੀ ਦੋਸਤੋ ਅਹਿਮ ਗੱਲ ਕੀਤੀ ਆ ਕਿ ਤੁਸੀਂ ਦੇਖਦੇ ਸੰਵਿਧਾਨ ਨੂੰ ਮੰਨਣ ਦੀ ਗੱਲ ਕਰਦੇ ਹੋ ਮੈਂ ਤਾਂ ਕਹਿੰਦੇ ਕੀ ਆ ਮੰਨਣ ਤੇ ਨਾ ਮੰਨਣ ਦੀ ਆ ਕਹਿੰਦੇ ਮੈਂ ਆਪਣੀ ਗੱਲ ਕਬੂਲ ਕੀਤੀ ਆ ਵੀ ਹਾਂ ਮੈਂ ਕੰਮ ਕੀਤਾ ਮੈਨੂੰ ਕੋਈ ਪਛਤਾਵਾ ਨਹੀਂ ਮੈਂ ਕੀਤਾ ਕਿਉਂ ਇਹ ਕਾਰਨ ਵੀ ਦੱਸਿਆ ਉਹਨਾਂ ਨੇ ਇਸੇ ਕਰਕੇ ਉਹ ਕਹਿੰਦੇ ਆ ਤੇ ਕਹਿੰਦੇ ਤੁਸੀਂ ਕਿਹੜੀ ਗੱਲ ਕਰਦੇ ਹੋ ਤੂੰ ਤੁਸੀਂ ਬਿਲਕੁਲ ਜਿਵੇਂ ਜਿਹੜੇ ਗੁਨਾਹਗਰ ਨੇ ਜਿਹੜੇ ਘਣਾਉਣੇ ਤੋਂ ਘਣਾਉਣੇ ਅਪਰਾਧ ਕਰਦੇ ਨੇ ਕਹਿੰਦਾ ਕੀ ਉਹ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਨੇ ਤੇ ਫਿਰ ਤਾਂ ਕਹਿੰਦੇ ਵੀ ਜਿਹੜਾ ਮਰਜੀ ਅਦਾਲਤਾਂ ਜਾ ਕੇ ਮੁਨਕਰ ਹੋ ਜੇ ਉਸ ਤੋਂ ਬਾਅਦ ਚੰਗੇ ਵਕੀਲ ਕਰੋ ਕੇਸ ਲੜੋ ਤੇ ਆਪਣੇ ਆਪ ਨੂੰ નિર્ਦੋਸ਼ ਆਪਤ ਕਰਕੇ ਕਹਿੰਦੇ ਜੇਲ੍ਹ ਚੋਂ ਰਹਾਅ ਹੋ ਜਾਓ ਕਹਿੰਦੇ ਮੈਂ ਉਹਨਾਂ ਚੋਂ ਨਹੀਂ ਹਾਂ ਇਸੇ ਕਰਕੇ ਕਹਿੰਦੇ ਆ ਉਹ ਤੇ ਉਹ ਇਸੇ ਕਰਕੇ ਇਹਨਾਂ ਨੂੰ ਬੋਲਿਆ ਕਹਿੰਦੇ ਵੀ ਤੁਸੀਂ ਜਿਹੜਾ ਕਰ ਰਹੇ ਹੋ ਇਹ ਫਰੇਵ ਆਏ ਧੋਖਾ ਜਿਹੜਾ ਤੁਸੀਂ ਕਰ ਰਹੇ ਹੋ ਲੋਕਾਂ ਦੇ ਨਾਲ ਵੈਸੇ ਇੱਕ ਗੱਲ ਉਹਨੇ ਕਹੀ ਆ ਕਿ ਵੈਸੇ ਕਹਿੰਦੇ ਸੱਚ ਤੇ ਹੁਕਮਰਾਨਾਂ ਦਾ ਸਦੀਆਂ ਤੋਂ ਬੈਰ ਇੱਥੇ ਸਾਰੇ ਜਾਣਦੇ ਆ ਇਹ ਦਿੱਲੀ ਵਾਲਾ ਤਖਤ ਸਾਡੇ ਤਖਤ ਦੇ ਪੈਰਾਂ ਚ ਪਿਆ ਅੱਜ ਵੀ ਜਿਹੜਾ ਦਿੱਲੀ ਤੋਂ ਪੱਟ ਕੇ ਲਿਆਂਦਾ ਸੀ ਸਾਡੇ ਜਰਨੈਲਾਂ ਨੇ ਤੇ ਸਾਡੇ ਕੀ ਆ ਬਾਦਲ ਕੇ ਲਾਣੇ ਨੇ ਸਾਨੂੰ ਜਮਾ ਥੱਲੇ ਪੂੰਜੇ ਲਾ ਕੇ ਧਰਦਾ ਸਾਡੇ ਤਖਤ ਕਹਿੰਦੇ ਅੱਜ ਉਹਨਾਂ ਕਹੇ ਨੀਚਾ ਆ ਕੇ ਰਿਹਾ ਸਾਡੇ ਕਾਲ ਤੱਕ ਦਾ ਜਥੇਦਾਰ ਵੀ ਤੇ ਅੱਜ ਦੀ ਤੁਸੀਂ ਦਾ ਪ੍ਰਧਾਨ ਵੀ ਕਹਿੰਦਾ ਸਾਨੂੰ ਸਮਝ ਨਹੀਂ ਦਿੰਦੇ ਜਿਹੜੇ ਤਖਤ ਦੀ ਸੁਪਰੀਮ ਹੁੰਦਾ ਸੀ ਜਿਹੜਾ ਸਾਡੇ ਪਾਸਤੇ ਅੱਜ ਵੀ ਸੁਪਰੀਮ ਆ ਉਸ ਤਖਤ ਦੀ ਮਰਿਆਦਾ ਤੇ ਉਸ ਤਖਤ ਦੀ ਜਿਹੜੀ ਪ੍ਰਤਿਸ਼ਠਾ ਆ ਉਹ ਖਤਮ ਇਹਨਾਂ ਲੋਕਾਂ ਨੇ ਕਰਤੀ ਉਹ ਤਖਤ ਦਿੱਲੀਆ ਤਖਤ ਅੱਜ ਵੀ ਸਾਡੇ ਦਰਬਾਰ ਸਾਹਿਬ ਦੇ ਬਾਹਰ ਕੀਆ ਥੱਲੇ ਮਾ ਕੇ ਪਿਆ ਹੋਇਆ ਤੇ ਉਹਦੇ ਵਿੱਚ ਕਹਿੰਦੇ ਹੁਣ ਜਿਹੜੀ ਇਹਨਾਂ ਨੇ ਭਾਈ ਸਾਹਿਬ ਨੇ ਗੱਲ ਕਹੀ ਆ ਉਹ ਕਹਿੰਦੇ ਜਿਹੜੀ ਮੈਨੂੰ ਸਜ਼ਾ ਮਿਲੀ ਆ ਮੈਂ ਹੱਸ ਕੇ ਸਵੀਕਾਰ ਕੀਤੀ ਆ ਇਹ ਅਪੀਲ ਜਿਹੜੀ ਕਹਿੰਦੇ ਤੁਹਾਡੇ ਕੋਲੇ ਪਈ ਆ ਉਹਦੇ ਬਾਰੇ ਵੀ ਸਾਫ਼ ਕੀਤਾ ਉਹ ਕਹਿੰਦੇ ਕਿ ਆਪੀਲ ਐ ਜੀਪੀਸੀ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖ ਕੇ ਕੀਤੀ ਸੀ ਜਿਸ ਦੇ ਸਬੰਧ ਚ ਰਾਸ਼ਟਰਪਤੀ ਨੇ ਫੈਸਲਾ ਲਿਆ ਤੇ ਤੁਸੀਂ 550 ਸਾਲੇ ਦੇ ਉੱਤੇ ਕਹਿੰਦੇ ਵੀ ਕੀ ਆ ਮਾਫੀਨਾਮਾ ਦਿੱਤਾ ਸੀ ਖੁਦ ਦਿੱਤਾ ਸੀ ਥੋਡੀ ਸਰਕਾਰ ਨੇ ਇਸੇ ਸਰਕਾਰ ਨੇ ਦਿੱਤਾ ਸੀ ਬੀਜੇਪੀ ਸਰਕਾਰ ਨੇ ਇੱਜ ਤੁਸੀਂ ਕੀ ਗੱਲ ਕਰਦੇ ਹੋ ਅੱਜ ਤੁਸੀਂ ਆਪ ਹੀ ਮੁੱਕਰੀ ਜਾਂਦੇ ਹੋ ਆਪਣੀਆਂ ਸੰਸਥਾਵਾਂ ਦਾ ਅਪਮਾਨ ਮਿਤ ਸ਼ਾਹੀ ਆਪ ਕੀਤਾ ਤੁਸੀਂ ਬਾਕੀ ਖੜ ਕੇ ਕਿੱਥੇ ਸੰਸਦ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਖੜ ਕੇ ਤੁਸੀਂ ਅਪਮਾਨ ਕੀਤਾ ਅੱਜ ਵੀ ਭਾਈ ਸਾਹਿਬ ਕਹਿੰਦੇ ਦਲਾਵਰ ਸਿੰਘ ਹਰਗਿਆਂ ਨੂੰ ਅੱਜ ਸਾਡੀ ਕੌਮ ਨੇ ਸ਼ਹੀਦ ਦਾ ਦਰਜਾ ਦਿੱਤਾ ਹੋਇਆ ਤੇ ਜੈਬ ਕਰਦੇ ਅੱਜ ਫੋਟੋਆਂ ਲੱਗੀਆਂ ਉਹੀ ਦਲਾਵਰ ਸਿੰਘ ਜਿਹਨੇ ਬਿਆਤ ਸਿੰਘ ਹਰਗਿਆਂ ਨੂੰ ਸੋਧਾ ਲਾਇਆ ਸੀ ਜਿਹੜੇ 5% ਤੋਂ ਵੀ ਘੱਟ ਵੋਟਾਂ ਲੈ ਕੇ ਸਾਡੇ ਕੀ ਉੱਤੇ ਇੱਕ ਰਾਜਕਰਨ ਬੈਠੇ ਸੀ ਤੇ ਸਾਡਾ ਤਸ਼ੱਦਦ ਹਟਾਇਆ ਸੀ ਕਿ ਉਹਨੂੰ ਮਾਰਨ ਵਾਲੇ ਅੱਜ ਵੀ ਸਾਡੇ ਕੀ ਆ ਸ਼ਹੀਦ ਕੀ ਆ ਪ੍ਰਵਾਨ ਕੀਤੇ ਗਏ ਆ ਤੇ ਫਿਰ ਭਾਈ ਸਾਹਿਬ ਜੇ ਦਲਾਵਰ ਸਿੰਘ ਤੋਂ ਉਹ ਨਾਕ ਮਾ ਕੇ ਕੰਮ ਅੰਜਾਮ ਦਿੱਤਾ ਇਹ ਤਾਂ ਅਗਲਾ ਜਿਹੜਾ ਸੀਗਾ ਉਹ ਕੀ ਆ ਭਾਈ ਰਾਜੋਆਣਾ ਸੀ ਇਸੇ ਕਰਕੇ ਉਹਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਗਿਆ ਕਾਲ ਤੱਕ ਤੋਂ ਤੇ ਕਾਲ ਤੱਕ ਕੋਈ ਪੁਸ਼ਤ ਪਣਾਹੀ ਨਹੀਂ ਕਰਦਾ ਤੁਹਾਡੇ ਵਾਂਗੂੰ ਜਿਵੇਂ ਤੁਸੀਂ ਅੱਜ ਗੁਣਾਕਰਾਂ ਦੀ ਪੁਸ਼ਤ ਪਣਾਹੀ ਜੇਲ੍ਹ 'ਚ ਬੈਠਿਆਂ ਦੀ ਕਰਦੇ ਹੋ ਉਸ ਤੋਂ ਅੱਗੇ ਜਿਹੜਾ ਲਾਸਟ ਦੇ ਵਿੱਚ ਦੋਸਤੋ ਭਾਈ ਸਾਹਿਬ ਨੇ ਗੱਲ ਕਹੀ ਆ ਉਹ ਕਹਿੰਦੇ ਪ੍ਰਧਾਨ ਮੰਤਰੀ ਨੇ ਨਾ ਇੱਕ ਗੱਲ ਕਹੀ ਆ ਕਹਿੰਦੇ ਵੀ ਸਾਡੇ ਜਿਹੜੇ ਸ਼ਹਿਬਜ਼ਾਦੇ ਹੈਗੇ ਆ ਅੱਜ ਅਸੀਂ ਕਹਿੰਦੇ ਬੜੀ ਧੂਮ ਧਾਮ ਦੇ ਨਾਲ ਬਾਬਾ ਦੀਪਸੂਰੇ ਦੇਸ਼ ਚ ਮਨਾਇਆ ਜਾ ਰਿਹਾ ਤੇ ਇਸ ਮੌਕੇ ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਬਜਾਦਿਆਂ ਦੀਆਂ ਮਹਾਨ ਸ਼ਹਾਦਤਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਸਾਬਜਾਦਿਆਂ ਦੀਆਂ ਸ਼ਹਾਦਤਾਂ ਤੋਂ ਤਾਂ ਜ਼ੁਲਮ ਦੇ ਖਿਲਾਫ ਗੁਨਾਹਗਰਾਂ ਤੇ ਖਿਲਾਫ ਅਤੇ ਪਾਪੀਆਂ ਦੇ ਖਿਲਾਫ ਲੜਨ ਦੀ ਪ੍ਰੇਰਣਾ ਮਿਲਦੀ ਆ ਈਨ ਮੰਨਣ ਦੀ ਨਹੀਂ ਨਾ ਕਿ ਪਾਪੀਆਂ ਤੋਂ ਰਹਿਮ ਮੰਗਣ ਦੀ ਈਨ ਮੰਨਣ ਦੀ ਤੇ ਤੁਸੀਂ ਕਹਿੰਦੇ ਮੈਨੂੰ ਸਿੱਖ ਧਰਮ ਤੇ ਹਮਲਾ ਕਰਨ ਵਾਲੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕਰਨ ਵਾਲੇ ਕਾਂਗਰਸੀ ਹਕਮਰਾਨਾਂ ਦੇ ਹਕਮਰਾਨਾਂ ਦੇ ਖਿਲਾਫ ਆਪਣੇ ਚੱਕੇ ਹੋਏ ਕਦਮਾਂ ਦੀ ਮਾਫੀ ਮੰਗਣ ਤੇ ਪਛਤਾਵਾ ਕਰਨੀ ਕਹਿ ਰਹੇ ਹੋ ਦੋ ਗਲਾ ਕਰਦਾਰ ਨਾ ਰੱਖੋ ਇਹ ਹੁਕਮ ਰਾਨਾ ਨੂੰ ਭਾਈ ਸਾਹਿਬ ਨੇ ਕਿਹਾ ਤੇ ਜੇ ਤੁਸੀਂ ਵੀ ਕਹਿਣਾ ਚਾਹੁੰਦੇ ਹੋ ਤਾਂ ਇਹ ਗੱਲ ਨੂੰ ਅੱਗੇ ਚਲਦੀ ਕਰਿਓ ਬਹੁਤ ਵੱਡੀ ਗੱਲ ਹੈ ਮੂ ਤਾਂ ਚਪੇੜ ਵਾਂਗੂ ਬਜਣੀ ਚਾਹੀਦੀ ਐ ਵੀ ਇੱਕ ਪਾਸੇ ਤੁਸੀਂ ਕੀ ਆ ਉਹਨਾਂ ਯੋਧਿਆਂ ਦੀ ਗੱਲ ਕਰਦੇ ਹੋ ਸਾਡੇ ਸੂਰਬੀਰਾਂ ਦੀ ਸਾਡੇ ਸਾਬਜਾਦਿਆਂ ਦੀ ਜਿਨ੍ਹਾਂ ਨੇ ਈਨ ਨਹੀਂ ਮੰਨੀ ਤੇ ਤੁਸੀਂ ਕੀ ਆ ਸ਼ਰੇਆਮ ਕੀ ਇਹਨੂੰ ਮੰਨਣ ਦੀ ਗੱਲ ਹੀ ਕਰ ਰਹੇ ਹੋ ਇਸੇ ਕਰਕੇ ਭਾਈ ਸਾਹਿਬ ਨੇ ਕਿਹਾ ਕਿ ਜੇਕਰ ਕਾਂਗਰਸ ਦੇ ਪਾਪਾਂ ਦਾ ਹਰ ਆਪਦੇ ਗਲ 'ਚ ਪਵਾਉਣ ਦਾ ਇੰਨੀ ਤੁਹਾਨੂੰ ਸ਼ੌਂਕ ਚੜਿਆ ਨਾ ਤਾ ਫਿਰ ਕਹਿੰਦੇ ਸਵਾਗਤ ਆ ਤੁਹਾਡਾ ਅਗਲੀ ਜਿਹੜੀ ਭਾਈ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਕਿ ਹਜ਼ਾਰਾਂ ਜਿਹੜੇ ਨੌਜਵਾਨ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਨ ਵਾਲੇ ਜਿਹੜੇ 4% ਦੀ ਬੋਟਲ 4% ਬੋਟ ਲੈ ਕੇ ਸਾਡੇ ਉੱਤੇ ਕਾਬਜ ਹੋਏ ਸੀ ਉਹਨਾਂ ਨੂੰ ਕਹਿੰਦੇ ਮਾਰਨ ਵਾਲੇ ਕਿ ਸਾਨੂੰ ਕਹਿੰਦੇ ਕੋਈ ਅਫਸੋਸ ਨਹੀਂ ਹੈ ਮਾਰਨ ਦਾ ਭਾਈ ਸਾਹਿਬ ਨੇ ਦੋਸਤੋ ਇਹ ਵੀ ਗੱਲ ਕਹੀ ਆ ਕਿ ਤੁਸੀਂ ਧਰਮ ਦੀਆਂ ਗੱਲਾਂ ਕਰਦੇ ਹੋ ਪਰ ਤੁਸੀਂ ਪੁਸ਼ਤ ਪੜਾਈ ਗੁਨਾਹਗਰਾਂ ਦੀ ਕਰਦੇ ਹੋ ਤੁਸੀਂ ਪਾਰਲੀਮੈਂਟ 'ਚ ਖੜ ਕੇ ਔਰਤਾਂ ਦੇ ਸਨਮਾਨ ਦੀ ਗੱਲ ਕਰਦੇ ਹੋ ਤੇ ਔਰਤਾਂ ਸਾਡੀਆਂ ਜਿਹੜੀਆਂ ਅੱਜ ਬਿਲਕਦੀਆਂ ਫਿਰਦੀਆਂ ਨੇ ਜਿਹੜੇ ਉਹਨਾਂ ਦੇ ਖਿਲਾਫ ਕਨੌਣੇ ਉਪਰਾਧ ਕਰਦੇ ਤੁਸੀਂ ਉਹਨਾਂ ਨੂੰ ਮਾਣ ਨਹੀਂ ਦਿੱਤਾ ਦਿੰਦੇ ਹੋ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਬ੍ਰਿਜ ਭੂਸ਼ਣ ਵਰਗੇ ਦਰਿੰਦੇ ਜਿਨ੍ਹਾਂ ਦੇ ਵਿਰੋਧ ਦੇ ਵਿੱਚ ਸਾਡੇ 올림픽 ਚੋ ਮੈਡਲ ਜਿੱਤਣ ਵਾਲੀਆਂ ਮਾਣਤੀਆਂ ਜਿਹੜੀਆਂ ਬੈਠੀਆਂ ਸੀ ਤੇ ਤੁਹਾਡੇ ਨਾਲ ਖੜੇ ਉਹਨਾਂ ਦੇ ਬਲਾਤਕਾਰੀ ਦਿਸਦੇ ਆ ਨਜ਼ਰ ਆਉਂਦੇ ਆ ਬ੍ਰਿਜ ਭੂਸ਼ਣ ਵਾਲੀ ਗੱਲ ਦੇ ਵਿੱਚ ਵੀ ਜੇਲ੍ਹ ਚੋਂ ਬੈਠਾ ਸਾਡਾ ਜਰਨੈਲ ਬੋਲਿਆ ਅਗਲੀ ਜਿਹੜੀ ਉਹਨੇ ਜਿਹੜੀ ਗੱਲ ਕਹੀ ਆ ਦੋਸਤੋ ਉਹਨਾਂ ਨੇ ਕਿਹਾ ਕਿ ਤੁਸੀਂ ਬਿਲਕਿਸ਼ ਬਾਨੂ ਨਾਲ ਸਮੂਹਿਕ ਜ਼ਬਰ ਜਨਾਹ ਕਰਨ ਵਾਲੇ ਤੇ ਉਹਦੇ ਪਰਿਵਾਰ ਦੇ 7 ਜੀਆਂ ਦਾ ਕਤਲ ਕਰਨ ਵਾਲੇ ਅਤੇ ਉਸਦੀ ਮਾਸੂਮਤੀ ਦਾ ਸਿਰ ਤੋਂ ਜਿਹੜਾ ਧੜ ਤੋਂ ਜਿਹੜਾ ਸਿਰ ਅੱਡ ਕਰਨ ਵਾਲੇ ਆ ਜਿਹੜੇ ਉਹਨਾਂ ਦੀ ਤੁਸੀਂ ਕੀ ਕਰ ਰਹੇ ਹੋ ਪੁਸ਼ਤ ਪਨਾਹੀ ਕਰ ਰਹੇ ਹੋ ਉਹਨਾਂ ਜਿਹੜੇ ਮਾਕੇ ਜਿਨ੍ਹਾਂ ਨੇ ਉਹਨਾਂ ਦਾ ਕਤਲ ਕੀਤਾ ਸੀ ਤੇ ਛੋਟੀ ਬੱਚੀ ਦਾ ਸਿਰ ਧੜ ਤੋਂ ਅਲੱਗ ਕੀਤਾ ਸੀ ਤੁਸੀਂ ਅਮਰਤ ਕਾਲ ਦੇ 75ਵੇਂ ਦਿਨ ਤੇ ਲੰਮੀਆਂ ਪੇਰੋਲਾਂ ਦੇਣ ਤੋਂ ਬਾਅਦ ਦੇਸ਼ ਭਗਤਾਂ ਦੀ ਤਰ੍ਹਾਂ ਸੰਸਕਾਰੀ ਬ੍ਰਾਹਮਣ ਕਹਿ ਕੇ ਉਹਨਾਂ ਨੂੰ 14 ਸਾਲਾਂ ਬਾਅਦ ਹੀ ਰਿਹਾ ਕਰਤਾ ਰਿਹਾਈ ਨਹੀਂ ਕੀਤਾ ਸਗੋ ਆਪਣੀਆਂ ਪਾਰਟੀ ਦੀਆਂ ਸਟੇਜਾਂ ਦੇ ਬੁਲਾ ਕੇ ਸਨਮਾਨਤ ਵੀ ਕੀਤਾ ਇਹ ਉਹ ਵੀ ਕੀਆ ਉਹਨਾਂ ਨੂੰ ਜਿਨ੍ਹਾਂ ਨੇ ਪੇਰੋਲਾ ਦੇ ਗਿਆਨੇ ਵੀ ਫਿਰ ਬਲਾਤਕਾਰ ਦੇ ਪਰਚੇ ਦਰਜ ਹੋਏ ਸੀ ਪੇਰੋਲਾ ਦੇ ਗਿਆ ਦੇ ਜਿੰਨਾ ਲੋਕਾਂ ਦੇ ਤੁਸੀਂ ਉਹਨਾਂ ਸਾਧਵੀਆਂ ਨਾਲ ਬਲਾਤਕਾਰ ਕਰਨ ਦੇ ਦੋਸ਼ੀ ਡੇਰਾ ਮੁਖੀ ਨੂੰ ਹਰ ਚੋਣਾਂ ਤੋਂ ਪਹਿਲਾਂ ਸਿਰਫ ਪੇਰੋਲਾ ਦੇ ਰਿਹਾਈ ਨਹੀਂ ਕੀਤਾ ਸਗੋਂ ਤੁਹਾਡੀ ਪਾਰਟੀ ਦੇ ਆਗੂ ਉਸ ਬਲਾਤਕਾਰੀ ਨੂੰ ਸਰਕਾਰੀ ਸਮਾਗਮਾਂ ਦਾ ਮੁੱਖ ਮਹਿਮਾਨ ਵੀ ਬਣਾਉਂਦੇ ਰਹੇ ਆ ਬੀਜੇਪੀ ਵਾਲੇ ਉਸ ਬਲਾਤਕਾਰੀ ਤੋਂ ਅਸ਼ੀਰਵਾਦ ਵੀ ਲੈਂਦੇ ਰਹਿੰਦੇ ਆ ਤੇ ਤੁਸੀਂ ਦੂਜੇ ਪਾਸੇ ਕਹਿੰਦੇ ਮੈਂ 28 ਸਾਲਾਂ ਤੋਂ ਜੇਲ੍ਹ ਦੇ ਵਿੱਚ ਪੰਡਾ ਤੇ 17 ਸਾਲ ਤੋਂ ਜੇਲ੍ਹ ਦੀ ਕੋਟ ਮਾ ਕੇ ਕੀ ਆ ਫਾਂਸੀ ਵਾਲੀ ਕੋਠੜੀ ਦੇ ਵਿੱਚ ਬੈਠਾ ਤੁਹਾਡੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ 12 ਸਾਲ ਦੇ ਕਰੀਬ ਤਾਂ ਹੋ ਗਏ ਤੁਸੀਂ ਜਿਹੜੀ ਅਪੀਲ ਪੈਂਡਿੰਗ ਰੱਖੀ ਬੈਠੇ ਹੋ ਤੇ ਤੁਸੀਂ ਬਹੁਤ ਹੀ ਚਲਾਕੀ ਨਾਲ ਸਮਝਾਉਂਤਾ ਐਕਸਪ੍ਰੈਸ ਦੇ ਬਲਾਸਟ ਕਰਨ ਵਾਲੇ ਦੋਸ਼ੀਆਂ ਨੂੰ ਅਤੇ ਗੁਜਰਾਤਦੰਗਾਂ ਦੇ ਦੋਸ਼ੀਆਂ ਨੂੰ ਵੀ ਅਦਾਲਤ ਚੋਂ ਬਰੀ ਕਰਾ ਲਿਆ ਇਹ ਸਾਰਿਆਂ ਦੇ ਸਾਹਮਣੇ ਆ ਤੇ ਇੱਕ ਬੜੀ ਵੱਡੀ ਗੱਲ ਜਿਹੜੀ ਭਾਈ ਸਾਹਿਬ ਨੇ ਉਹਨਾਂ ਨੂੰ ਕਹੀ ਆ ਉਹ ਕਹਿੰਦੇ ਕੀ ਆ ਕਹਿੰਦੇ ਰਾਵਣ ਨੂੰ ਬੁੱਕਲ 'ਚ ਬਿਠਾ ਕੇ ਤੁਸੀਂ ਸ਼੍ਰੀ ਰਾਮ ਦੀ ਪੂਜਾ ਨਹੀਂ ਕਰ ਸਕਦੇ 라ਵਣ ਕਿਹੜੇ ਦੋਸਤੋ ਤੁਸੀਂ ਸਾਰੇ ਸ਼ਾਇਦ ਵਹਿਤਰ ਜਾਣਦੇ ਹੋਵੋਗੇ ਕਿ ਬਨਾਰਸ ਦੇ ਵਿੱਚ ਜਿਹੜਾ ਖੁਦ ਪ੍ਰਧਾਨ ਮੰਤਰੀ ਦਾ ਹਲਕਾ ਜਿੱਥੋਂ ਜਿੱਤ ਕੇ ਆਏ ਹੋਏ ਆ ਉਹ ਉਸ ਹਲਕੇ ਦੇ ਆਈਟੀ ਸੈੱਲ ਦੇ ਜਿਹੜੇ ਇੰਚਾਰਜ ਨੇ ਬੀਜੇਪੀ ਦੇ ਉਸ ਹਲਕੇ ਦੇ ਉਹਨਾਂ ਵੱਲੋਂ ਜਿਹੜੀ ਹਿੰਦੂ ਯੂਨੀਵਰਸਿਟੀ ਵਿਸ਼ਵਵਿੰਦੂ ਯੂਨੀਵਰਸਿਟੀ ਦੋਸਤੋ ਹੈਗੀ ਆ ਉਹਦੇ 'ਚ ਆਈਆਈਟੀ ਦੇ ਵਿੱਚ ਪੜ੍ਹਨ ਵਾਲੀ ਇੱਕ ਬੱਚੀ ਦੇ ਨਾਲ ਰੇਪ ਹੁੰਦਾ ਨਵੰਬਰ ਮਹੀਨੇ 'ਚ ਕਰਦਾ ਕੌਣ ਆਈਆਈਟੀ ਸੈੱਲ ਦੇ ਇੰਚਾਰਜ ਬੀਜੇਪੀ ਦੇ ਕੁਨਾਲ ਪਾਂਡਿਆ ਸ਼ਾਕੀਆ ਸਖਸ਼ਮ ਪਟੇਲ ਤੇ ਅਭਿਸ਼ੇਕ ਚੋਹਾਨ ਇਹ ਤਿੰਨੇ ਬੰਦੇ ਆਈਟੀ ਸੈੱਲ ਦੇ ਇੰਚਾਰਜ ਸੀ ਤੁਹਾਡੇ ਤੇ ਇਹ ਬੰਦੇ ਬਲਾਤਕਾਰਤਾ ਕਰਦੇ ਹੀ ਕਰਦੇ ਆ ਦੋਸਤੋ ਉਸ ਤੋਂ ਬਾਅਦ ਇਹ ਬੰਦੇ ਪੰਜਾ ਸਟੇਟਾਂ 'ਚ ਪ੍ਰਚਾਰ ਵੀ ਕਰਦੇ ਰਹਿੰਦੇ ਆ ਕੋਈ ਹੱਥ ਨਹੀਂ ਪਾਉਂਦਾ ਕਿਉਂਕਿ ਇਹਨਾਂ ਦੇ ਸੋਸ਼ਲ ਜਿਹੜੇ ਸਟੇਟਸ ਪਾਏ ਹੋਏ ਸੀ ਫੇਸਬੁੱਕ ਤੇ ਉਹ ਸਾਰੇ ਕੀ ਆ ਬੀਜੇਪੀ ਦਾ ਵੱਡੇ ਤੋਂ ਵੱਡਾ ਲੀਡਰ ਠੀਕ ਆ ਸੁਸ਼ਮਾ ਸਵਰਾਜ ਵਰਗੀਆਂ ਸੀ ਪੁਰਾਣੀਆਂ ਉਸ ਤੋਂ ਬਾਅਦ ਜਿਹੜੇ ਅੱਜ ਕੱਲ੍ਹ ਨੇ ਜਮਾ ਕੇ ਜਿੰਨੇ ਵੱਡੇ ਲੀਡਰ ਆ ਸਾਰੇ ਨਾਲ ਤਸਵੀਰਾਂ ਪਾਈਆਂ ਸੀ ਇਹਦੇ ਕਰਕੇ ਕਿਸੇ ਨੇ ਹੱਥ ਨਹੀਂ ਪਾਇਆ ਫਿਰ ਲੋਕਾਂ ਨੂੰ ਬੋਲਣਾ ਪਿਆ ਆ ਇਹੀ ਕੀ ਆ ਜਿਹੜੇ ਓਵਰਸੀਡ ਦੇ ਵਿੱਚ ਥੋੜੇ ਬੈਠੇ ਆ ਨਾ ਆਸਟ੍ਰੇਲੀਆ 'ਚ ਜਿਹੜਾ ਕੀ ਪ੍ਰਧਾਨ ਮੰਤਰੀ ਦੇ ਸਵਾਗਤੀ ਕਮੇਟੀ ਦਾ ਇੰਚਾਰਜ ਸੀ ਉਹਦੇ ਵੀ 39 ਲੇਡੀਜ਼ ਨਾਲ ਬਲਾਤਕਾਰ ਕਰਨ ਦਾ ਦੋਸਤ ਹੋ ਗਿਆ ਤੇ ਉਹ ਬੰਦੇ ਨੂੰ ਸਜ਼ਾ ਬੋਲੀ ਆ ਬਾਹਰ ਇਹ ਲੋਕ ਕੀ ਆ ਤੇ ਤੁਸੀਂ ਔਰਤਾਂ ਦੇ ਸਨਮਾਨ ਦੀ ਗੱਲ ਕਰਦੇ ਹੋ ਇਹ ਗੱਲ ਭਾਈ ਰਾਜਵਾਨੇ ਨੇ ਕਹੀ ਆ ਜਿਹੜੀ ਸਾਡੇ 'ਚ ਕਿਸੇ 'ਚ ਕਹਿਣ ਦਾ ਮਾਦਾ ਨਹੀਂ ਸੀ ਉਹਨਾਂ ਦੀਆਂ ਕਈਆਂ ਗੱਲਾਂ ਨੂੰ ਦੋਸਤੋ ਸਿਰਫ ਸਾਂਝਾ ਕਰਨਾ ਸਾਂਝਾ ਤਾਂ ਕਰ ਸਕਦੇ ਹੋ ਜਹਾ ਅਜੇ ਵੀ ਡਰ ਲੱਗਦਾ ਤੇ ਭਾਈ ਸਾਹਿਬ ਨੇ ਅਖੀਰ ਦੇ ਵਿੱਚ ਦੋਸਤੋ ਜਿਹੜੀ ਗੱਲ ਕੀਤੀ ਆ ਇਹ ਤੁਹਾਡੇ ਕੋਲੋਂ ਪਿਛਲੇ 12 ਸਾਲਾਂ ਤੋਂ ਬਾਜ਼ਾਰ ਦੀ ਵਿਚਾਰ ਅਧੀਨ ਜਿਹੜੀ ਅਪੀਲ ਪਈ ਆ ਸਮੂਹੀਆਂ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਮੱਕ ਜਿਹੜੇ ਜਥੇਦਾਰ ਨੇ ਮੱਕ ਹੈਗੇ ਆ ਉਹਨਾਂ ਨੇ ਵੀ ਤੁਹਾਡੇ ਅੱਗੇ ਅਪੀਲ ਕੀਤੀ ਆ ਵੈਸੇ ਉਹ ਕਰਨੀ ਬਣਦੀ ਨਹੀਂ ਸੀ ਉਹਨਾਂ ਦੀ ਪਰ ਤੁਸੀਂ ਉਹਨਾਂ ਦੀ ਆਵਾਜ਼ ਵੀ ਨਹੀਂ ਸੁਣ ਰਹੇ ਤੁਹਾਡਾ ਹੱਕ ਬਣਦਾ ਕਿ ਉਹਨਾਂ ਦੇ ਕਾਰਵਾਈ ਕਰੋ ਤੇ ਇੱਕ ਗੱਲ ਜ਼ਰੂਰ ਕਹਿੰਦੇ ਮੈਂ ਕਹਿਣੀ ਚਾਹਣਾ ਜਿਹੜੀ ਕਹੀ ਆ ਵੀ ਰਾਵਣਾਂ ਨੂੰ ਗੋਦੀ 'ਚ ਬਿਠਾ ਕੇ ਸ੍ਰੀ ਰਾਮ ਜੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ ਤੇ ਜੇ ਆ ਕਰਨਾ ਵੀ ਤਾਂ ਪਾਪ ਹੀ ਆ ਤੁਸੀਂ ਦੇਸ਼ ਨੂੰ ਕਿਹੜੇ ਸੰਸਕਾਰ ਦੇਣਾ ਚਾਹੁੰਦੇ ਹੋ ਤੁਹਾਡੇ ਕਰਮਾਂ ਤੇ ਨਿਰਭਰ ਕਰਦਾ ਤੁਹਾਡੇ ਫੈਸਲੇ ਦੇ ਇੰਤਜ਼ਾਰ ਵਿੱਚ ਬਲਵੰਤ ਸਿੰਘ ਰਾਜੋਆਣਾ ਫਾਂਸੀ ਕੋਠੀ ਨੰਬਰ 16 ਕੇਂਦਰੀ ਜੇਲ ਪਟਿਆਲਾ ਪੰਜਾਬ ਇਹ ਸਾਡੇ ਜਰਨੈਲ ਦੀ ਚਿੱਠੀ ਆ ਜਫਰਨਾਮਾ ਦੋਸਤੋ ਇਹ ਜਫਰਨਾਮਾ ਜਿਹੜਾ ਕੀ ਅੱਜ ਜਫਰ ਜਾਲਿਆ ਜਾ ਰਿਹਾ ਇਹਦੇ ਖਿਲਾਫ ਕੀ ਉਹਨਾਂ ਦੇ ਮੂੰਹ ਤੇ ਚਪੇੜ ਮਾਰ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਆਹ ਕੁਝ ਕਰ ਰਹੇ ਹੋ ਜਿਵੇਂ ਰੰਗਜੀਬ ਨੂੰ ਲਿਖਿਆ ਸੀ ਕੋਈ ਘਟ ਨਹੀਂ ਇਹ ਲਿਖਣਾ ਬਣਦਾ ਸੀ ਕੱਲ ਤੱਕ ਦੇ ਜ਼ਥੇਦਾਰ ਦਾ ਪਰ ਕੱਲ ਤੱਕ ਦਾ ਜ਼ਥੇਦਾਰ ਇਹ ਕਰ ਨਹੀਂ ਸਕਦਾ ਨਾ ਹੀ ਅਕਾਲੀ ਕਰ ਸਕਦੇ ਆ ਜਿਹੜੀ ਸਿੱਖਾ ਦੀ ਨੁਮੈਂਦਾ ਜਮਾਤ ਸੀ ਕਿਸੇ ਸਮੇਂ ਪਰ ਅੱਜ ਕੀ ਆ ਬਾਦਲ ਕੇ ਕਾਬਜ ਹੋਣ ਕਰਕੇ ਉਹ ਵੀ ਬੋਲਣ ਕਰਨੀ ਹੋ ਰਹਿ ਗਈ ਜਿਵੇਂ ਕਹਿੰਦੇ ਨਾ ਸਮਾਨ ਨੂੰ ਟਾਕੀ ਜਦੋਂ ਲਾਉਣ ਦੀ ਕੋਸ਼ਿਸ਼ ਕਰਦੇ ਆ ਇਹ ਬਾਦਲ ਕੇ ਜਿਵੇਂ ਆਪਾਂ ਤਾਂ ਹੱਥ ਚੱਕਦੇ ਆ ਨਾ ਟਾਕੀ ਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਪਿੱਛੋਂ ਤੇੜ ਨੰਗੀ ਹੋ ਜਾਂਦੀ ਆ ਬਾਦਲ ਕਾ ਉਹ ਹਾਲ ਹੋਇਆ ਪਿਆ ਇਹਨਾਂ ਤੋਂ ਕੋਈ ਆਸ ਨਹੀਂ ਪਰ ਅਸੀਂ ਐ ਜੀਪੀਸੀ ਤੋਂ ਮੰਗ ਕਰਦੇ ਆ ਜੇ ਸੌਦਾ ਸਾਹਿਬ ਦੀ ਮਾਫੀ ਦੀ ਜਿਹੜੀ ਚਿੱਠੀ ਆ ਉਹ ਪ੍ਰਚਾਰੀ ਜਾ ਸਕਦੀ ਆ ਤਾਂ ਸਾਡੇ ਕੌਮ ਦੇ ਜਿੰਦਾ ਸ਼ਹੀਦ ਦੀ ਜਿਹੜੀ ਲਿਖੀ ਚਿੱਠੀ ਆ ਉਹਦੀ ਮੰਗ ਜੇ ਕਰਨਾ ਚਾਹੁੰਦੇ ਹੋ ਤਾਂ ਇਸ ਪੋਸਟ ਨੂੰ ਸਾਂਝਾ ਕਰਿਓ ਤੇ ਕਮੈਂਟ ਕਰਿਓ ਕਿ ਹਰ ਇੱਕ ਅਖਬਾਰ ਦੇ ਵਿੱਚ ਛਪਣੀ ਚਾਹੀਦੀ ਆ ਇਕੱਲੇ ਪੰਜਾਬੀ ਦੇ ਨਹੀਂ ਮੈਂ ਕਹਿੰਦਾ ਕਿਸੇ ਵੀ ਭਾਸ਼ਾ ਦੇ ਜਿੰਨਾਂ ਨੂੰ ਇਹ ਮੋਟਾ ਭਾਈ ਪੜਦਾ ਮਿਤਸ਼ਾ ਪੜਦਾ ਉਸ ਅਖਬਾਰਾਂ ਦੇ ਵਿੱਚ ਇਹ ਛਪਣੀ ਚਾਹੀਦੀ ਆ ਇਹਨੂੰ ਸ਼ਬਾਉਂਣ ਦੀ ਅਸੀਂ ਮੰਗ ਕਰਦੇ ਆ ਬਾਕੀ ਡਰੋਣਾ ਮੋਦੀ ਕੋਈ ਸੁਖਵੀਰ ਬਾਦਲ ਨੂੰ ਖਾਂਦਾ ਨਹੀਂ ਪਰ ਇਹ ਕੁਝ ਕਰ ਨਹੀਂ ਸਕਦੇ ਦੋਸਤੋ ਕੋਈ ਤਾਂ ਸਮਝੌਤਾ ਕਰਨਾ ਭਾਲਦੇ ਸੀ ਪਰ ਉਸ ਬੰਦੇ ਨੇ ਇਹਨਾਂ ਦੇ ਮੂੰਹ ਕੰਨੀ ਦੇਖਿਆ 31 ਤਰੀਕ ਤੱਕ ਉਹਨਾਂ ਨੇ ਦੇਖ ਲਿਆ ਕਿ ਇਹਨਾਂ ਦੇ ਤਿਲਾਂ 'ਚ ਦਮ ਹੈ ਨਹੀਂ ਇਹਨਾਂ ਨੇ ਕਰਨਾ ਕੁਝ ਨਹੀਂ ਇਸੇ ਕਰਕੇ ਦੋਸਤੋ ਅੱਜ ਭਾਈ ਸਾਹਿਬ ਨੂੰ ਖੁਦ ਸਾਹਮਣੇ ਆਉਣਾ ਪਿਆ ਤੇ ਸਾਹਮਣੇ ਆ ਕੇ ਭਾਈ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਤੁਸੀਂ ਵੀ ਜੇ ਇਸ ਗੱਲ ਦੇ ਨਾਲ ਸਹਿਮਤ ਹੈਗੇ ਹੋ ਤਾਂ ਵੱਧ ਤੋਂ ਵੱਧ ਇਹਨੂੰ ਸਾਂਝਾ ਕਰੋ ਜਿਹੜਾ ਧੋਬੀ ਪਟਕਾ ਮਾਰਿਆ ਸਾਡੇ ਜਰਨੈਲ ਨੇ ਉਸ ਤੇ ਦੋਸਤੋ ਤੁਸੀਂ ਸਾਥ ਦੇਣਾ ਸਿਰਫ ਸ਼ੇਅਰ ਕਰਕੇ ਇਸ ਇਹਨਾਂ ਗੱਲਾਂ ਨੂੰ ਚਿੱਠੀ ਨੂੰ ਪੜੋ ਚਿੱਠੀ ਨੂੰ ਜਾਣੋ ਤੇ ਜਿਹੜੇ ਭਰਾ ਮਾ ਕੇ ਆਉਣ ਵਾਲੇ ਸਮੇਂ ਚ ਕਿ ਮੈਂ ਇਹੀ ਬੇਨਤੀ ਕਰਦਾ ਕਿ ਹੁਣ ਜੇਲ੍ਹ ਦੇ ਵਿੱਚੋਂ ਮੈਂ ਕਹਣਾ ਉਹ ਜਰਨੈਲ ਇਹਨਾਂ ਨੂੰ ਸਵਾਲ ਕਰ ਰਹੇ ਕਿਉਂਕਿ ਸਾਡੇ ਚ ਬਾਹਰ ਬੈਠਿਆ ਜੀ ਤਾਂ ਕੀ ਆ ਦਮ ਹੈ ਨਹੀਂ ਜਿਹੜੇ ਬੈਠੇ ਆ ਉਹ ਸਾਰੇ ਅਸੀਂ ਜਾਣਦੇ ਆ ਬਾਕੀ ਅਗਲੇ ਨੇ ਡਰਾਅ ਰੱਖਿਆ ਵੀ ਜੋ ਕੀ ਬੋਲੂਗਾ ਤਾਂ ਜੇਲ੍ਹ ਚ ਬੰਦ ਕਰਾਂਗੇ ਪਰ ਜਿਹੜਾ ਪਹਿਲੇ ਹੀ ਕਫਨ ਸਿਰ ਤੇ ਬੰਨੀ ਜੇਲ੍ਹ ਚ ਬੈਠਾ ਉਹਦਾ ਕੀ ਕਰ ਲੋਗੇ ਅਸੀਂ ਤਾਂ ਸਿਰਫ ਉਹਦੀ ਗੱਲ ਨੂੰ ਸਾਂਝਾ ਕਰਨਾ ਤੋੜ ਦਿਓ ਗੱਲ ਨੂੰ ਅੱਗੇ ਦੋਸਤੋ ਵੱਧ ਤੋਂ ਵੱਧ ਸਾਂਝਾ ਕਰਿਓ ਤੇ ਐਸਜੀਪੀਸੀ ਜਿਹੜੀ ਗੋਗਲੋਂ ਤੋਂ ਮਿੱਟੀ ਝਾੜਦੀ ਸੀ ਉਹ ਤੋਂ ਵਿਸ਼ਵਾਸ ਜੇ ਤੁਹਾਡਾ ਉੱਠ ਗਿਆ ਉਹਨਾਂ ਨੂੰ ਲਾਣਤਾ ਵੀ ਪਾਇਓ ਤੇ ਉਹਨਾਂ ਤੋਂ ਮੰਗ ਕਰਿਓ ਇਹੀ ਬੇਨਤੀ ਕਰਦਾ ਇੰਨੀਆਂ ਕਿ ਬੇਨਤੀਆਂ ਕਰਦਾ ਜਿਹੜਾ ਸ਼ੀਸ਼ਾ ਤੇ ਕਲਮ ਦਾ ਜਿਹੜਾ ਵਾਰ ਕੀਤਾ ਕਲਮ ਨਾਲ ਸੋਧਾ ਲਾਇਆ ਹੁਕਮਰਾਨਾਂ ਨੂੰ ਉਸ ਦੇ ਵਿੱਚ ਦੋਸਤੋ ਉਸ ਕਲਮ ਨੂੰ ਅੱਗੇ ਵਾਹੋ ਜਰੂਰ ਐਨੀਆਂ ਕਿ ਬੇਨਤੀਆਂ ਕਰਦਾ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ